ਸੋ ਕ੍ਰਿਕਟ ਪ੍ਰੇਮੀਆਂ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ VIirat Kohli ਦੇ ਫੈਨਸ ਲਈ ਇੱਕ ਝਟਕਾ ਜ਼ਰੂਰ ਹੈ। ਸੋ VIirat Kohli ਨੇ ਜਿਹੜੀ ਸੰਨਿਆਸ ਲੈਣ ਦੀ ਇੱਛਾ ਪ੍ਰਗਟ ਕੀਤੀ ਸੀ, ਹੁਣ ਉਸ ਤੇ ਮੋਹਰ ਲੱਗ ਚੁੱਕੀ ਹੈ। ਦੱਸ ਦਈਏ ਕਿ VIirat Kohli ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦੀ ਇੱਛਾ ਪ੍ਰਗਟਾਈ ਸੀ। ਹਾਲਾਂਕਿ B C C I ਨਹੀਂ ਚਾਹੁੰਦਾ ਸੀ ਕਿ ਉਹ ਸੰਨਿਆਸ ਲੈਣ ਅਤੇ ਫੈਸਲੇ ਤੇ ਮੁੜ ਵਿਚਾਰ ਕਰਨ ਦੇ ਲਈ ਆਖਿਆ ਸੀ, ਲੇਕਿਨ VIirat Kohli ਦੇ ਵੱਲੋਂ ਹੈ ਜਿਹੜਾ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਹੈ ਜਿਹੜਾ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਉਹ ਟੈਸਟ ਕ੍ਰਿਕਟ ਨਹੀਂ ਖੇਡਣਗੇ। ਇਸ ਤੋਂ ਪਹਿਲਾਂ ਦੱਸ ਦਈਏ, ਰੋਹਿਤ ਸ਼ਰਮਾ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਜ਼ਰੀਏ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਸੀ। ਸੋ ਹੁਣ VIirat Kohli ਦੇ ਵੱਲੋਂ ਵੀ ਹੈ ਜਿਹੜਾ ਇਹ ਐਲਾਨ ਕਰ ਦਿੱਤਾ ਗਿਆ ਹੈ। VIirat Kohli ਹੈ ਜਿਹੜਾ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣਾ ਚਾਹੁੰਦੇ ਸਨ ਅਤੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ ਇਹ ਪੁਸ਼ਟੀ ਵੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਬਾਰਡਰ ਗਾਵਸਕਰ ਸੀਰੀਜ਼ ਦੇ ਵਿੱਚ ਵਿਰਾਟ ਦਾ ਪ੍ਰਦਰਸ਼ਨ ਬਿਹਤਰ ਨਹੀਂ ਰਿਹਾ ਸੀ। ਉਹਨਾਂ ਨੇ ਸੀਰੀਜ਼ ਦੇ ਵਿੱਚ ਤੇਈ ਦਸ਼ਮਲਵ ਪੰਝੱਤਰ ਦੀ ਔਸਤ ਨਾਲ ਰਨ ਬਣਾਏ ਸੀ। ਉੱਥੇ ਹੀ ਅੱਠ ਵਿੱਚੋਂ ਸੱਤ ਵਾਰ ਆਫ ਸਟੰਪ ਦੇ ਬਾਹਰ ਹੀ ਹੈ ਜਿਹੜਾ ਗੇਂਦ ਤੇ ਆਊਟ ਹੋ ਗਏ। ਸੋ ਬੀਜੀਟੀ ਦੇ ਵਿੱਚ ਕੋਹਲੀ ਨੇ ਹੈ ਜਿਹੜਾ ਨੌਂ ਪਾਰੀਆਂ ਦੇ ਵਿੱਚ ਨਾਬਾਦ ਸ਼ਤਕ ਸਮੇਤ ਇੱਕ ਸੌ ਨੱਬੇ ਰਨ ਬਣਾਏ। ਸੋ ਹੁਣ ਉਹਨਾਂ ਦੇ ਵੱਲੋਂ ਹੈ ਜਿਹੜਾ ਸੀਰੀਜ਼ ਦੇ ਵਿੱਚੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਗਿਆ ਹੈ। ਸੋ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। Ludhiana Live ਲਈ ਬਿਊਰੋ ਰਿਪੋਰਟ।